ਉਹ ਬੈਠੀ ਆ ਉਹ ਬੱਲੋ, ਹਾਏ ਹਾਏ ਓਏ।
ਤੁਸੀਂ ਜਾਓ, ਮੈਂ ਆਉਣੀ।
ਚੱਲ। ਠੀਕ ਆ ਭਾਬੀ।
ਚੱਲ ਸੋਚ ਲਈ ਭਰਜਾਈ।
ਹਾਂ।
ਆ ਜੀ, ਡੀਕਾਂਗੇ ਤੈਨੂੰ ਅਸੀਂ।
ਦੇਖ ਲੈ ਭਾਬੀ ਹੁਣ ਚਾਟਾ ਆਉਂਦੀ ਆਉਂਦੀ ਆ। ਉਹ ਆਈ ਯਾਰ।
ਹੋਰ ਜਾ ਯਾਰ, ਇੱਥੇ ਕਰਨਾ ਕੀ ਹੈ? ਤਾਂ ਅਸੀਂ ਵੀ ਚੱਲ ਮਹਾ ਤੂੰ ਵੀ ਹੈਲਪ ਕਰਦਾ, ਅਸੀਂ ਵੀ ਹੈਲਪ ਕਰਦੀ ਏ।
ਓ ਯਾਰ, ਹੁਣ ਐ ਦੱਸ ਮੈਨੂੰ, ਹੈਲਪ ਵਾਲੀ ਖੇਤਾਂ 'ਚ ਹੁੰਦੀ ਹੁੰਦੀ ਹੈਲਪ?
ਉਹ ਭੈਣ ਦਾ ਯਾਰ ਘਰ ਦਾ ਹੀ ਵੱਢ ਖਾਣ ਨੂੰ ਆਉਂਦਾ। ਸੜਕ ਜੀ ਦੇ ਮੇਰਾ ਕੌਂ ਬੋਲਦੇ ਨੇ, ਘਰੇ ਤਾਂ ਕੋਈ ਹੈ ਨਹੀਂ, ਬੁੜੀਆਂ ਜਾਂ ਬਾਕੀਆਂ ਰੱਖੜੀ ਬੰਨਣ, ਮੈਨੂੰ ਛੱਡ ਗਿਆ ਕੱਲ ਤੈਨੂੰ ਘਰੇ। ਦੇਖਣ ਦੇ ਯਾਰ ਇੱਥੇ ਚੱਟੇ ਨੂੰ ਮੈਂ ਕਿਹੜਾ ਕਰੀਏ ਕੀ ਯਾਰ, ਅੱਜ ਚੱਟਾ ਵੀ ਨਹੀਂ ਦਿੰਦਾ ਅੱਜ ਤੋਰੇ ਕਿਤੇ। ਘਰ ਹੈਗਾ ਵਿਹਲਾ ਵਾਲਾ, ਕਰੀ ਨਾ ਜਗਾੜਮੈਂਟ। ਚੱਲ ਦੇਖਦਾ, ਲਿਆਉਣਾ ਚੱਟੇ ਨੂੰ, ਦੇਖਣ ਦੇ ਪਹਿਲਾਂ ਕਿੱਥੇ ਆ।
ਯਾਰ ਤੂੰ ਦੀਂਦੀ ਨਹੀਂ ਸਾਲਾ ਕੀ
ਐਂ ਦਾ ਅੱਧਾ ਪਿੰਡ ਜਾ ਆਉਂਦਾ ਲੱਗਦਾ ਤੁਰਿਆ।
ਧੁੱਪ ਪੈਂਦੀ। ਆ ਬਹੁਤ ਇੱਧਰ ਹੀ ਆ ਜਾ ਵੀ ਜਿਹੜਾ ਮੈਂ।
ਕਿੱਧਰ ਫਿਰਦਾ ਓਏ? ਮੈਂ ਤੈਨੂੰ ਸਾਰਾ ਪਿੰਡ ਚ ਲੱਭੀ ਨਾ, ਇੱਧਰ ਆ ਹੋ ਰਿਹਾ ਸਾਹ ਚ ਆ, ਤੈਨੂੰ ਮੈਂ ਗੱਲ ਦੱਸਦਾ, ਹੋ ਰਿਹਾ ਭੱਜ ਕੇ।
ਅੱਛਾ। ਹੂੰ। ਤੂੰ ਜਿੱਧਰ ਫਿਰਦਾ ਭੜਕਦਾ?
ਭਟਕਦਾ ਕਾਹਨੂੰ ਚੱਟਿਆ, ਮੇਰੀ ਗੱਲ ਸੁਣ ਪਹਿਲਾਂ।
ਹੂੰ ਹੂੰ।
ਮੈਂ ਤੈਨੂੰ ਸਾਰੇ ਪਿੰਡ ਚ ਲੱਭਦਾ ਫਿਰਦਾ, ਪਤਾ ਨਹੀਂ ਪਤੰਦਰਾ ਕਿੱਥੇ ਗੁੰਮ ਜਾਂਦਾ ਤੂੰ। ਤੂੰ ਤਾਂ ਦਿਨੇ ਨਹੀਂ, ਰਾਤ ਨੂੰ ਤਾਂ ਤੇਰਾ ਮੰਨਿਆ ਪਤੰਦਰਾ, ਤੂੰ ਰਾਤ ਨੂੰ ਲੱਭਦਾ ਨਹੀਂ, ਤੂੰ ਤਾਂ ਹੁਣ ਦਿਨੇ ਵੀ ਨੀ ਦਿਖਦਾ।
ਤੂੰ ਲੱਭਦਾ ਨੀ। ਉਹ ਚਿੱਟੇ ਨੂੰ ਲੱਭਣਾ ਜਿਹਦੇ ਸੌਖੀ ਗੱਲ ਆ।
ਉਹ ਚੱਲ ਚੰਗਾ, ਹੁਣ ਤੂੰ ਤਲਵਿੰਦਰ ਨਾਲ ਮੇਰੀ ਗੱਲ ਸੁਣ ਹੈ, ਅੱਜ ਆਪਣੇ ਘਰੇ ਕੋਈ ਨਹੀਂਗਾ, ਆਪਾਂ ਨੇ ਪਾਰਟੀ ਕਰਾਂਗੇ, ਘਰ ਦੀ ਗੱਡੀ ਲਿਆਵਾਂਗੇ ਚਾਚੇ ਤੋਂ।
ਹਾਂ। ਅੱਛਾ।
ਹਾਂ, ਤੇ ਨਾਲ ਬਣਾਵਾਂਗੇ ਹੱਥ ਨੇ ਮੁਰਗਾ, ਠੀਕ ਹੈ?
ਮੈਂ ਗੱਲ ਦੱਸ, ਉਹ ਤਾਂ ਤੂੰ ਚੁੰਡੀ ਨਹੀਂ ਵੜਾਉਂਦਾ, ਤੂੰ ਤਾਂ ਉਹਦਾ ਰਾਜ ਹੋ ਤੂੰ ਗੱਲ 'ਚ।
ਉਹ ਚੁੰਡੀ ਕਾਹਨੂੰ ਯਾਰ, ਤੂੰ ਯਾਰ ਆ ਯਾਰ ਚੱਟੇ ਆਪਣਾ ਪੱਕਾ ਐ ਗੱਲਾਂ ਕਰਦਾ ਯਾਰ ਤੂੰ, ਤੇਰੇ ਨਾਲ ਹੁਣ ਮੈਂ ਪਾਰਟੀ ਨਹੀਂ ਕਰ ਸਕਦਾ, ਖਾਣਾ ਪੀਣਾ ਨਹੀਂ ਕਰ ਸਕਦੇ?
ਹਾਂ। ਪਾਰਟੀ ਤਾਂ ਚਾਰ ਸਾਲ ਤੂੰ ਉਹ ਵੀ ਉਹ ਹੋਵੇ ਨਾ ਕੋਈ।
ਤੂੰ ਯਾਰ ਮਾਰੀ ਇੰਨਾ ਕੁ। ਚੱਲ ਮੇਰੀ ਗੱਲ ਸੁਣ, ਇੱਕ ਕੰਮ ਕਰ ਫਿਰ ਜੇ ਕਰੇਗਾ, ਪਾਲੂ ਨੂੰ ਦੇਖ ਕੇ ਘਰੇ ਹੈਗੀ ਹੈਗੀ।
ਹਾਂ। ਪਾਲੋ ਨੂੰ?
ਹਾਂ।
ਉਹ ਨਾ ਭਾਈ ਯਾਰ, ਪਾਲੋ ਨੂੰ ਨੀ ਯਾਰ, ਉੱਥੇ ਦੁਕਾਨ ਤੇ ਵੀ ਉਹਦੇ ਮੈਨੂੰ ਮਿਲੀ ਸੀ, ਅੱਖਾਂ ਹੀ ਚੜਦੀ ਸੀ ਭਰਾਵਾ।
ਉਹ ਅੱਖਾਂ
ਉਹਦੇ ਵੀ ਮੈਂ ਉਹ ਹੋ ਗਿਆ ਯਾਰ, ਉਹ ਤਾਂ ਉਹਦੇ ਮੈਂ ਚੱਲ ਜਰਾ ਇੱਧਰ ਹੋ ਜਾ ਤੇ ਬੰਦਾ ਆ ਜਾ।
ਉਹ ਉਹ ਕੁਛ ਨਹੀਂ ਕਹਿੰਦੀ ਅੱਖਾਂ ਨੂੰ ਯਾਰ, ਤੈਨੂੰ ਖਦੇ ਨਹੀਂ ਖਾਂਦੀ ਹੈਗੀ ਉਹ। ਮੇਰੀ ਗੱਲ ਸੁਣ, ਉਹ ਘਰੇ ਜਾ ਕੇ ਦੇਖ ਕੇ ਵੀ ਹੈਗੀ ਕਿ ਨਾ, ਬਸ ਇੰਨਾ ਕੰਮ ਕਰ ਦੇ। ਉਹ ਅਸਲੀ ਪਾਰਟੀ ਕਰਾਂਗੇ ਚਾਚੇ ਕੋਲੇ, ਰੂੜੀ ਮਾਰ ਕੇ ਲੈ ਕੇ ਆਵਾਂਗੇ ਆਪਾਂ ਉਹਦੇ ਕੋਲੋਂ।
ਚਲ ਦੇਖ ਲੈਣਾ ਮੈਂ। ਅੱਛਾ।
ਹਾਂ, ਦੇਖਦਾ ਯਾਰ ਤੂੰ ਘਰੇ ਅੱਜ ਆਪਣੇ ਕੋਈ ਹੈ ਨਹੀਂ, ਜਦ ਭੱਜ ਗਿਆ ਪਤਾ ਕਰਕੇ ਆ ਮੇਰਾ ਯਾਰ।
ਚੱਲ ਦੇਖ ਲੈਣਾ ਫਿਰ, ਚੱਲ ਦੇਖ ਲੈ, ਦੇਖ ਲੈ।
ਇਹ ਕਰਦੇ ਨਾ ਕੰਮ ਇਹ, ਮੈਂ ਕਹਿਣਾ ਫਿਰ ਅੱਜ ਕੰਧਾਂ ਤੇ ਕੁੱਤੀਆਂ ਚੜਾਈ ਦੇਵਾਂ।
ਭਾਂਦਾ ਯਾਰ ਸੁੰਨ ਸਰਾਂ ਜਿਹੀ ਹੋਈ ਪਈ ਆ, ਤਿਉਹਾਰ ਦੇ ਦਿਨ ਚੱਲਦੇ ਨੇ, ਸਾਰੀਆਂ ਰੱਖੜੀ ਬੰਨਣ ਜਿਹੀਆਂ ਹੋਈਆਂ। ਚੱਲ ਦੇਖਦੇ ਆ ਤੂੰ ਪਾਲੋ ਨੂੰ ਤਾਂ ਦੇਖ ਲੈ ਜਿਹਨੇ ਦੇਖਣਾ ਆ। ਹੋ ਬੈਠੀ ਆ ਓਏ ਭੈਣ ਤੇ ਯਾਰ ਓਏ, ਹਾਏ ਹਾਏ ਓਏ, ਸੋਹਣੀ ਬਹੁਤ ਆ ਉਹ ਮੇਰੇ ਵਾਲੀ, ਚਿੱਟੀ ਚਿੱਟੀ ਪਈ ਆ ਓਏ। ਹਾਂ, ਜੇ ਮਿਲ ਜੇ ਨਾ ਇਹ।
ਚਾਹੇ ਡੰਡਾ ਆ ਡੰਡਾ ਦੇ ਫੁੱਲ ਨਾਲੇ ਚਾਹੇ ਇਧਰੋਂ ਚਿੱਟਾ ਉਧਰੋਂ ਪਾਲੋ, ਮਹਾਂ ਨਜ਼ਾਰੇ ਆ ਜੀ। ਚੱਲ ਤੂੰ ਅੰਦਰੋਂ ਸਿੱਤਰਾਂ ਤੋਂ ਵੀ ਡਰ ਲੱਗਦਾ ਮੇਰਾ ਸਾਲਾ, ਕੋਈ ਹੋਵੇ ਨਾ ਅੰਦਰ। ਚੱਲ ਇਹ ਤਾਂ ਤਰੀ ਆ ਉਹ, ਚੱਲ ਜਾ ਕੇ ਉਹਨੂੰ ਡੰਜਰ ਨੂੰ ਉਹਨੂੰ ਦੱਸ ਦੇ ਉਹਨੂੰ। ਹਾਏ ਹਾਏ ਓਏ, ਅੰਦਰੋਂ ਧੁੱਪ ਤੋਂ ਜਲੀ ਚ ਵੀ ਨਹੀਂ ਹੈਗਾ, ਨਜ਼ਾਰੇ ਆ ਜੇ ਮਿਲ ਜੇ ਤਾਂ ਮੇਰੇ ਹਾਲ ਦੀ। ਚੱਲ ਉਹਦੇ ਨਾਲ ਤਰਾਂ ਚੱਲ।
ਮੈਂ ਤਾਂ ਦੁਪਹਿਰਾ ਜੜਿਆ ਪਿਆ।
ਓਏ ਆਏ ਹੁਣ ਕਿੱਥੇ ਭੈਣ ਦਾ, ਤੈਨੂੰ ਹੀ ਲੱਭਦਾ ਸੀ ਉਹ ਮੈਂ।
ਓਏ ਆ ਤੈਨੂੰ ਕਿਉਂ, ਕੀ ਬਣਿਆ?
ਆਏ ਭਾਈ ਇੱਥੇ ਮੇਰਾ ਸਾਲਿਆ ਭੈਣ ਦਾ ਬੈਠਤਾ ਯਾਰ ਉਹ ਬਣ ਗਿਆ ਸੀ, ਬੈਠਦਾ ਸੀ ਤੂੰ ਇੱਥੇ।
ਕੀ ਬਣਿਆ? ਪਹਿਲਾਂ ਮੈਨੂੰ ਐਸ ਕੰਮ ਕਿੱਦਾਂ ਦੀ ਮੈਂ। ਹਾਂ
ਭੈਣ ਦੇ ਬਾਲੀ ਇਹਦੇ ਇੱਥੇ ਹੀ ਫਿਰਦੇ ਹੋ ਜੇ ਤਾਂ ਸੌਂ ਲੱਗੇ ਓਏ, ਪਟੋਲਾ ਬਣੀ ਫਿਰਦੀ ਐ ਇਹਦਾ ਸੌਂ ਲੱਗੇ।
ਪਾਲੋ। ਆਏ ਹਾਏ, ਸੱਚੀ ਘਰੇ ਕ- ਕੱਲੀ ਵਾਲਾ ਸਾ
ਮਾਂ ਦਾ ਬਾਲੀ ਚੀਚੀਆਂ ਲਿੱਤੀਆਂ ਸੌਂ ਲੱਗੇ ਓਏ।
ਹਾਏ ਕੱਲੀ ਹੈ।
ਹਾਂ ਚੱਲੀ ਆ ਜਮਾਂ ਬਈ।
ਹਾਂ, ਫਿਰ ਤਾਂ ਬਣ ਗਿਆ ਕੰਮ।
ਹਾਂ ਸੌਂ ਲੈ ਬਹੁਤ ਡਰਤ।
ਹਾਂ
ਤੇ ਹੁਣ ਤੂੰ ਆਪਣਾ ਕੰਮ ਕਰੀ, ਚਾਚੇ ਨੂੰ ਅਹ ਚਾਚੇ ਕੋਲ ਚੱਲਦੇ ਆ, ਚਾਚੇ ਨੂੰ ਸਰਵਾਈ ਦਵਾਂਗੇ ਆਪਾਂ।
ਹਾਂ ਹੈ
ਸਰਵਾਈ ਦਵਾਂਗੇ ਚਾਚੇ ਨੂੰ।
ਉਹ ਸਰਪ੍ਰਾਈਜ਼ ਨੂੰ ਸਰਪ੍ਰਾਈਜ਼ ਸਰਪ੍ਰਾਈਜ਼ ਹੁੰਦਾ ਪਤੰਦਰਾ, ਮੈਨੂੰ ਵੀ ਉਲਝਾ ਤਾ ਦਿੱਤਾ, ਸਰਪ੍ਰਾਈਜ਼ ਹੁੰਦਾ ਹੈ।
ਓਏ ਓਏ ਆ ਓਏ ਉਹੀ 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 ਮੈਨੂੰ ਰਹਿਣ ਨਹੀਂ ਆਉਂਦਾ। ਤੂੰ ਜਾ ਚਾਚੇ ਕੋਲੇ ਚੱਲ।
ਚੱਲ ਆਇਆ ਫਿਰ, ਚੱਲਦੇ ਆਂ ਖੇਤ, ਚੱਲਦੇ ਆਂ ਚਾਚੇ ਕੋਲੇ।
ਉਹ ਚਾਚੇ ਦੀਦਾ ਨਹੀਂ ਇੱਥੇ ਜਿਹਦੇ ਉਹ ਵੀ ਤੇ ਚਾਚਾ ਦੀਦਾ ਤਾਂ ਨਹੀਂ ਜਿਹਦੇ ਵੀ ਤੇ
ਹੈ ਉਹ ਚਾਚਾ ਇੱਥੇ ਹੋਊਗਾ ਕੋਠੇ ਤੇ, ਇੱਥੇ ਪਿਆ ਹੋਊਗਾ ਮੰਜੇ ਤੇ, ਭਾਵੇਂ ਨੀ ਪਤਾ ਜੋਨ ਜੈਨ ਡੋਰੀ ਕਰ ਕਸੀ ਜਾਂਦਾ ਹੋਵੇ ਕਿਸੇ ਪਾਸੇ, ਉਹਨੂੰ ਕੋਈ ਕੰਮ ਆ ਕੋਈ।
ਕਿੱਥੇ
ਤੂੰ ਆ ਜਾ ਛੇਤੀ ਆ ਜਾ ਭੈਣ ਦੇ ਯਾਰ, ਤਾਂ ਅੱਜ ਤੱਕ ਇੱਕ ਪਾਸਾ ਕਰ ਹੀ ਦੇਣਾ।
ਚੱਲ ਦੇਖਦੇ, ਚੱਲ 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 ਦੇਖੀਏ,
ਇਹ ਭੈਣ ਦੇ ਖਾਸਮ ਦੇ ਦਾ ਕਿੰਨੇ ਦਿਨਾਂ ਦਾ ਆਖੇ ਤੇ ਚੜੀ ਫਿਰਦੀ ਸੀ ਮਰੇ ਨੂੰ, ਅੱਜ ਦਾ ਤਾਂ ਕੰਡਾ ਕੱਢ ਹੀ ਦੇ।
ਚੱਲ ਦੇਖਦੇ ਫਿਰ। ਤੈਨੂੰ ਤਾਂ ਪਤਾ ਨਾ ਹੈਗਾ ਨਾ।
ਆ ਜਾ ਆ ਜਾ, ਐਂ ਦੀ ਆ ਜਾ, ਆ ਜਾ ਇੱਧਰ ਤਾਂ ਹੱਕਿਆ ਪਿਆ, ਇੱਧਰ ਦੀ ਆ ਜਾ।
ਆਓ ਭੈਣ ਦਾ ਯਾਰ ਮਰਿਆ ਹੁੰਦੂ ਪਿਆ ਭੈਣ ਦਾ ਦੇਖੀ ਲੈ ਤਾਂ ਲੈ।
ਮਰਿਆ ਵਾਂਗੂ ਕਾਹਨੂੰ, ਮਰਿਆ ਵਾਂਗੂ ਕਾਹਨੂੰ ਆ ਪਤੰਦਰ, ਕੋਈ ਐ ਨਹੀਂ ਪਤਾ ਜੈਨ ਜੂਨ ਡੋਰੀ ਕੱਸ ਕੇ ਪਿਆ ਹੋਵੇ, ਰਿਲੈਕਸ ਤੇ ਪਿਆ, ਦੇਖ ਕਿਵੇਂ ਪਿਆ।
ਹਾਂ
ਓ ਚਾਚੇ, ਓ ਚਾਚੇ, ਚਾਚੇ ਓਏ, ਓ ਚਾਚੇ
ਪਤਾ ਤਾਂ ਦੇ ਚੱਡੇ ਜੋੜੇ ਤੇਰੀ ਪਿਆ। ਚਾਚਾ ਓ ਚਾਚਾ
ਹੂੰ ਦੇਖ ਮੇਰੇ ਸਾਲੇ ਦੇ ਦੁਪਹਿਰੇ
ਸੁਣ ਲੈ।
ਉੱਠ
ਹੋਏ।
ਓਏ ਲੈ ਉੱਠ ਖੜਨਾ ਗਾ, ਤੇਰੇ ਨਾਲ ਗੱਲ ਕਰਨਾ ਇੱਕ ਜ਼ਰੂਰੀ ਗੱਲ ਕਰਨੀ, ਬਾਹਲੀ ਜ਼ਰੂਰੀ ਗੱਲ ਆ।
ਖੜਨੇ ਚਾਚਾ ਓਏ। ਯਾਰ
ਬੈਠਾ ਹੋ ਪਹਿਲਾਂ, ਸੈੱਟ ਜਾ ਹੋ ਜਾ ਮਾੜਾ ਜਿਹਾ, ਤੇਰੇ ਨਾਲ ਇੱਕ ਗੱਲ ਕਰਨੀ ਆ ਚਾਚੇ, ਤੇਰੇ ਨਾਲ ਬਾਹਲੀ ਜ਼ਰੂਰੀ ਗੱਲ ਕਰਨਾ ਆ, ਕਨਵਰਸੇਸ਼ਨ ਕਰਨਾ ਹੈ ਤੇਰੇ ਨਾਲ ਬਹੁਤ ਵਧੀਆ।
ਹਾਂ, ਤੂੰ ਹੀ ਤੂੰ ਮਾਲਕਾ, ਤੂੰ ਹੀ ਤੂੰ।
ਆਹੋ ਕੱਸ ਕੇ ਭੈਣ ਦੀ ਜੈਨ ਡੋਰੀ, ਹੁਣ ਰੱਬ ਦਾ ਨਾਮ ਲੈਣ ਲੱਗ ਗਿਆ।
ਆਹ। ਉਹ ਮੈਂ ਤੇਰੇ ਪਿਓ ਨੂੰ ਦੱਸ ਦੂੰ, ਤੂੰ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਦੇਤਾ ਸਹੀ
ਤੈਨੂੰ ਮੈਂ ਪਹਿਲਾਂ ਵੀ ਪੰਦਰਾਂ ਗਿਆ ਕਿਹਾ ਤੂੰ।
ਚੱਲ ਚੰਗਾ ਚਾਚੇ, ਮਾਫੀ ਕਰ ਦੇ, ਸੌਰੀ।
ਹਾਂ।
ਤੇਰੇ ਨਾਲ ਇੱਕ ਗੱਲ ਕਰਨਾ ਹੈ ਜ਼ਰੂਰੀ ਅਸੀਂ।
ਓਏ ਤੂੰ ਨਾਲ ਇਹਨੂੰ ਕਿੱਧਰ ਚੱਕੀ ਫਿਰਦਾ ਉਹਨਾਂ ਛੱਗੀ ਨਾ ਪਰਾਂਦੇ ਨੂੰ ਓਏ?
ਮੇਰੀ ਗੱਲ ਸੁਣ ਪਹਿਲਾਂ।
ਹਾਂ।
ਪਾਲੋ ਅੱਜ ਕੱਲੀ ਘਰੇ ਆ ਗਈ।
ਵਾਲੋ ਕਿਹੜੀ?
ਓਏ ਉਹੀ ਘੁੱਦਰ ਵਾਲੀ।
ਓਏ
ਆ ਮੈਂ ਹਾਏ ਦੇਖ ਹਾਏ।
ਓਏ ਚਾਚੇ ਮੇਰੀ ਸੁਣਦਾ, ਆਪਣੇ ਤਾਂ ਘਰੇ ਕੋਈ ਹੈ ਨਹੀਂ, ਸਾਰੇ ਗਾਣੇ ਰੱਖੜੀਆਂ ਬੰਨਣ।
ਫੇਰ ਵੀਰ?
ਫੇਰ ਵੀਰ ਕੀ?
ਹਾਂ।
ਪਾਲੋ ਕੱਲੀ ਆ ਘਰੇ, ਆ ਦੇਖ ਕੇ ਆ, ਦੱਸ ਕਿ ਚਿੱਟੇ ਯਾਰ ਇਹਨੂੰ ਤੂੰ ਬੈਠਾ ਹੈ।
ਮਹਾ ਜਮਾ ਚੱਲੀ ਇਧਰ ਚਿੱਟੀ ਚਿੱਟੀ ਪਈ ਹੈ ਚਾਚਾ।
ਹਾਂ, ਚਿੱਟੀ ਚਿੱਟੀ। ਹਾਂ
ਹਾਂ ਚਲੋ ਅੱਜ ਮੋਟਾ ਜੀ ਮਾਰ ਲੈ ਮੇਥੀ।
ਪੁੱਤ, ਤੇਰੇ ਮੂੰਹੋਂ ਚਿੱਟਾ ਵੀ ਚਿੱਟਾ ਨਹੀਂ ਲੱਗਦਾ।
ਹਾਂ, ਚਾਚਾ ਤੂੰ ਤਾਂ ਯਾਰ ਉਹ ਦੂਜੇ ਪਾਸੇ ਲੈ ਜਾਣਾ, ਉਹ ਉੱਥੇ ਤਾਂ ਗੱਲ ਲਿਆਉਂਦੀ ਨਹੀਂ।
ਹਾਂ ਹਾਂ ਪੁੱਤ, ਤੇਰੇ ਜਦੋਂ ਮੈਂ ਦੱਸਦਾ ਇਹ ਆਇਆ, ਜਦੋਂ ਥਾਪੜੇ ਪੈਂਦੇ ਨੇ ਮੂੰਹ ਲਾਲ ਹੁੰਦਾ ਦੇਖਿਆ ਤੇਰਾ ਤਾਂ ਭਾਵੇਂ ਦਾ ਜਾਮ ਨਹੀਂ ਹੋ ਜਾਣਾ।
ਓ ਚਾਚੇ, ਚਾਚੇ ਮੰਨ ਜਾ ਯਾਰ, ਐ ਕਰੂ ਕਰਦਾ।
ਤਾਂ ਯਾਰ ਤੂੰ ਕਿੱਥੇ ਤੂੰ ਸਮਝਾ ਯਾਰ।
ਉਹ ਮੈਂ ਕੀ ਮੰਨਾਂ ਮੇਰੇ ਸਾਲਿਓ।
ਸਾ-
ਮੇਰੀ ਸੁਣਦਾ ਹੈ ਚਾਚੇ, ਸਾਡੇ ਨਾਲ ਵਗ ਚੱਲ।
ਹਾਂ। ਅੱਛਾ, ਕਿੱਥੇ?
ਠੀਕ ਹੈ, ਉਹਦੇ ਕੋਲੇ ਚਾਰ ਉਹਦੇ ਕੀ ਕੀ ਆ, ਉਹ ਕੀ ਨਾਮ ਕੀ ਆ, ਭਾਵੇਂ ਉਹ ਨਾਂ ਹੀ ਭੁੱਲ ਜਾਂਦਾ ਯਾਰ।
ਹਾਂ।
ਉਹ
ਪਾਲੋ।
ਪਾਲੋ, ਪਾਲੋ।
ਪਾਲੋ।
ਹਾਂ।
ਸਾਡੇ ਨਾਲ ਵਗ ਚੱਲ।
ਨਾ ਹੈ ਦੇਖ ਬੌਲੇ ਮੇਰੇ ਸਾਲੋ, ਜੇ ਘਰੇ ਕੋਈ ਆ ਗਿਆ।
ਓਏ ਓਏ, ਓਏ ਚਾਚੇ ਮੰਨ ਜਾ ਯਾਰ, ਤੁਹਾਨੂੰ ਰਾਇ ਤੇ ਕੋਲ ਰਾਇ ਲੈਣਾ ਆ ਬਸ ਰਾਇ ਚ।
ਰਹੀ ਦੇ ਦੇ ਸਾਨੂੰ।
ਰੱਖੜੀਆਂ ਦੇ ਦਿਨ ਨੇ, ਕੋਈ ਧੀ ਟਮਾਣੀ ਆ ਜਾਂਦੀ ਆ।
ਓਏ ਚਾਚੇ ਲਾ ਕੋਈ ਲਾ ਕੋਈ ਸਕੀਮ ਚਾਚੇ ਤੇ ਮੰਨਦਾ ਨਹੀਂ ਯਾਰ ਚਾਚਾ ਤਾਂ।
ਲਾ ਚਾਚਾ ਬਣ ਕੇ ਬਾਤ ਤੋਂ ਸਾਨੂੰ ਸਲਾਹ ਦੇ ਵੀ ਉਹਨੂੰ ਇੱਥੇ ਲੈ ਗਈ ਤੇ ਜਾਂ ਉੱਥੇ ਹੋਊ।
ਆ ਪਹਿਲਾਂ ਸ਼ੀਸ਼ੀ ਨੂੰ ਤੇਰੇ ਹੋਇਆ ਕੀ ਆ, ਪਹਿਲਾਂ ਤਾਂ ਐਂ ਦੱਸ ਓਏ, ਕੁਛ ਲੱਗਦਾ ਤੇਰੇ ਅੱਗੇ ਪਿੱਛੇ?
ਤੇ ਸਾਡੇ ਨਾਲ ਵਗ ਚੱਲ ਫਿਰ।
ਮੈਂ ਨਹੀਂ ਜਾਂਦਾ ਵੀਰ, ਮੇਰੀ ਗੱਲ ਸੁਣ ਧਿਆਨ ਨਾਲ, ਠੀਕ ਆ? ਮੈਂ ਤਾਂ ਐਂ ਕਹਿਣਾ, ਜੇ ਉਹਨੂੰ ਛੱਡ ਕੇ ਲਿਆਉਣਾ ਜ਼ਿਆਦਾ ਜਾਂ ਮੈਂ ਕਰ ਸਕਦਾ, ਜੇ ਕੋਈ ਪੈਸੇ ਧੇਲੇ ਦੀ ਲੋੜ ਆ ਮੈਂ ਵੀ ਦੇ ਦੂੰ, ਮੇਰਾ ਵੀ ਕੰਮ ਕੱਢ ਦਿਓ ਪਰਾਂ।
ਹੂੰ। ਲੈ ਓਏ ਚਿੱਟੇ ਆ
ਹਾਂ।
ਜੇ ਤੂੰ ਚਾਚਾ ਪੂਰੋ ਦੀ ਐ ਬਹੁਤ ਕਹਿੰਦਾ ਤਾਂ ਨੂੰ ਇੰਨਾ
ਬਣਦਾ ਕੰਮ ਆਪਣਾ ਤਾਂ ਆਹੀ ਆ ਤਾਂ ਹੁਣ
ਹਾਂ।
ਲੱਭਾ ਹੁਣ ਨੂੰ ਤਾਂ ਜਦੋਂ ਉਹਦੇ ਆਪਾਂ ਲੈ ਆਉਂਦੇ ਚਾਚਾ, ਇਹੀ ਤਾਂ ਤੇਰੇ ਮੂੰਹ ਤੋਂ ਹੋਣਾ ਸੀ।
ਕਾਹਨੂੰ ਮੱਥਾ ਪਕਾਈ ਕਰਾਈ ਆ ਸਾਡੀ ਇਹ।
ਹਾਂ, ਮੂੰਹ ਮੂੰਹ ਮੂੰਹ
ਹਾਂ
ਹਾਂ
ਚੋਂ ਤਾਂ ਕਹੀ ਆ ਭਾਈ, ਚੱਲ ਐਂ ਤਾਂ ਹੁਣ ਲਾ ਕੇ ਚੱਲ, ਜਦੋਂ ਕਹਿੰਦਾ ਪਿਓ ਦੀ ਜੋਤੀ ਜਵਾਕਾਂ ਦੇ ਗਿੱਟਿਆਂ 'ਚ ਆ ਜੇ।
ਬਣ ਗਿਆ ਕੰਮ ਹੁਣ ਤਾਂ।
ਹਾਂ,
ਬਸ ਜਿਹੜੀ ਗੱਲ ਆ ਚਾਚਾ ਇੱਥੇ ਤਾਂ।
ਆ ਚਾਚੇ
ਯਾਰ ਬਣ ਜਾਂਦੇ ਆ।
ਹਾਂ
ਆ ਬਸ ਹੁਣ ਤਾਂ
ਹਾਂ,
ਬਸ
ਫਿਰ ਐ ਕਰ।
ਤੁਸੀਂ ਐਂ ਕਰ, ਤੂੰ ਕਰ ਤੂੰ ਹੀਲਾ, ਮੈਂ ਕੋਈ ਇੱਥੇ ਕਰਦਾ, ਮੈਂ ਕੋਈ ਖਾਣ ਪੀਣ ਦਾ ਸੌਦਾ ਪੱਤਾ ਕਰਦਾ, ਤੂੰ ਜਾ ਕੇ ਉਹਨੂੰ ਲੈ ਕੇ ਆ।
ਹੈਂ। ਹੂੰ ਚੱਲ
ਆਪਾਂ
ਲੈ।
ਫਿਰ ਅਸੀਂ ਜਾ ਕੇ ਆਉਣਾ। ਮੈਂ ਉਹ ਚਾਚੇ ਸੱਚ ਜਾਣਾ ਤਾਂ ਅਸੀਂ ਬਾਗ ਤਾਂ ਜਾਵਾਂਗੇ,
ਹਾਂ
ਹਾਂ।
ਪਹਿਲਾਂ ਸਾਨੂੰ ਕਾਇੜੇ ਤਾਂ ਕਰਦੇ।
ਆ ਕਿਹੜੇ ਕਿਵੇਂ
ਉਹ ਪਈ ਹੋ ਤੇਰੇ ਕੋਲੇ ਰੂੜੀ ਮਾਰ ਕਾ ਲਵਾ ਦੇ ਘੁੱਟ ਘੁੱਟ।
ਭਾਈ ਉਹਦਾ ਚੱਲ ਠੀਕ,
ਬਹੁਤ ਜਾਣ ਵਾਲੇ ਕਰਦੇ ਸਾਨੂੰ।
ਹੋਰ ਸਾਨੂੰ ਦਲੇਰੀ ਜੀ ਅੱਜ ਸਾਡੇ ਚ
ਮੇਰੀ ਗੱਲ ਸੁਣ,
ਹੋਰ
ਦਲੇਰੀ ਜੀ।
ਚਲੇ ਥੋੜੀ ਗਾਟੀ ਬਾਟੀ ਹੈ ਕਿਤੇ ਫਿਰ ਭਾਵੇਂ ਤੇ ਚਲੋ
ਹੈਗੀ ਹੈਗੀ ਹੈਗੀ।
ਉਹ ਗਾਟੀ ਬਾਟੀ ਵਾਲਾ ਸਾਡੇ ਤੇ ਛੱਡ ਦੇ ਸਾਰਾ ਕੁਝ, ਤੂੰ ਅਸੀਂ ਆਪੀ ਲਿਆਵਾਂਗੇ ਮਨਾ ਕੇ।
ਉਹ ਤਾਂ ਤੂੰ ਆਪੇ ਕਰ ਲਾਂਗੇ ਅਸੀਂ ਬਸ ਇੰਨੇ ਇੰਨੇ
ਐਂ ਕਰ ਫਿਰ ਉੱਥੇ ਪਈ ਆ, ਜਾ ਕੇ ਚੁੱਲ੍ਹੇ ਚੁੱਲ੍ਹੇ ਦੇ ਮਗਰ ਉਹ ਪਿਆ, ਤੈਨੂੰ ਮੈਂ ਦੱਸਦਾ ਢੱਕਣ ਹੈ, ਢੱਕਣ ਥੱਲੇ ਪਈ ਆ, ਪਤੀਲੀ 'ਚ ਪਈ ਆ, ਜਾ।
ਹਾਂ ਹਾਂ ਆ ਜਾ ਓਏ ਕਹਾਂ
ਜਾ ਦੇ ਪੀਤੇ ਓਏ, ਚੱਲ ਓਏ।
ਬਾਲੀ ਨਾ ਭਾਵੇਂ ਤੇ ਯਾਰੋ, ਕਦੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਫਿਰ ਮੇਰਾ ਉਹ ਕਰੋ।
ਨਾ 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 ਚਾਚੇ ਅਸੀਂ ਬਸ ਆ ਗਏ ਮਾੜਾ ਜਿਹਾ ਹੋ ਗਏ।
ਜਾ ਭਾਈ ਜਾ, ਅੱਜ ਬਣੂਗਾ ਮੈਂ ਇਹਦੀ ਭੈਣ ਨੂੰ।
ਆਇਆ ਪੀਤੇ ਓਏ,
ਕਿਆ ਓਏ ਚਿੱਟੇ ਹੈਗੇ ਸੀ ਨਾ ਚਾਚੇ।
ਪੀਤੇ ਮਾ ਮੇਰਾ ਤਾਜ।
ਓਏ ਮੇਰੀ ਗੱਲ ਸੁਣ ਓਏ, ਓਏ ਪੱਕਾ ਕਿਤੇ ਕੰਮ ਬਣ ਜੂ ਨਾ, ਪੈਸੇ ਪੂਸੇ ਦੇ ਲੈ ਕੇ ਵੀ ਬਣ ਜੇ, ਵਧੀਆ ਹੈ।
ਹਾਂ ਓਏ ਪੈਸਿਆਂ ਦੀ ਹੋਊਗਾ, ਕੁੱਦਰ ਨੇ
ਹੈ
ਪੈਸਾ
ਵੀ ਕੰਮ ਕੱਢਿਆ ਪੈਸਾ ਸਿਰ ਤੇ। ਗੱਲ ਤਾਂ ਸਾਰੀ ਚਾਚੇ ਪੈਸੇ ਦੀ ਐ, ਖੇਡ ਤਾਂ ਪੈਸੇ ਦੀ ਐ।
ਪੈਸੇ ਦੀ ਉਹ ਆ,
ਭਾਈ ਜੇ ਤੈਨੂੰ ਕਿਵੇਂ ਪਤਾ ਪੈਸਿਆਂ ਦਾ ਕਿਵੇਂ ਕੱਢਿਆ?
ਲੈ ਹੈਂ।
ਪੈਸਾ ਨਾ ਪਤਾ ਸਾਨੂੰ, ਤੂੰ ਦਰਨੇ ਵੀ ਵੀ ਪੈਸੇ ਦਿੰਦਾ ਓਏ।
ਅੱਛਾ,
ਨਿਗਾਹ ਨਾ ਮੇਰੀ ਚੌਵੀ ਘੰਟੇ
ਹਾਂ
ਤੇ ਚੱਲ ਜਾਓ ਫਿਰ ਤੁਸੀਂ, ਮੈਂ ਖਿੱਚ ਕੇ ਆ ਜਾਓ।
ਸੀਸੀਟੀਵੀ ਕੈਮਰੇ ਵਾਂਗੂ ਰਹਿੰਦੀ ਆ ਉਹਦੇ ਤੇ। ਹਾਂ ਚੱਲ ਫਿਰ ਆਇਆ ਹੋ ਗਿਆ ਕਾਹ ਦੇਖੀ ਤੂੰ ਕੱਢ ਦੇ ਜੱਬ।
ਚੰਗਾ ਚੱਲ ਚੱਲ।
ਮਾਣਾ ਕੀ ਕਰਨਗੇ ਇਹ? ਮਨਾਉ ਕੰਮ ਕਰਨਾ ਮੇਰੇ ਸਾਲੇ ਜੇ ਹਿਸਾਬ ਤੇ ਪੈਗ ਪੁੱਗ ਜਾ ਲਾ ਕੇ ਗਏ ਨੇ, ਕਰਨਗੇ ਕੰਮ ਤਾਂ ਇਹ। ਦੇਖੋ ਅੱਜ ਤਾਂ ਚੜੂ ਟਿੱਬਿਆਂ ਦੇ ਪਾਣੀ, ਗੱਲ ਨਹੀਂ ਬਾਤ ਨਹੀਂ, ਅੱਜ ਤਾਂ ਚਾੜ ਦੂੰ ਮੈਂ ਵੀ ਕੰਧਾਂ ਤੇ ਕੋਠੀਆਂ।
ਚੱਲ ਤੂੰ ਚੱਲ ਮੋਰੇ।
ਓਏ ਵਾਹ, ਤੂੰ ਚੱਲ, ਤੈਨੂੰ ਸੁਭਾਅ ਆ ਚਿੱਟੇ।
ਨਹੀਂ ਤੂੰ ਮੜਾ, ਤੂੰ ਚੱਲ ਪਏ ਹੁਣ ਤੂੰ ਮੂਹਰੇ ਪਾਣ ਦਾ।
ਆ ਜਾ ਚਾਚਾ, ਆਪਾਂ ਦੋਵੇਂ ਚੱਲ ਜਾਂਗੇ।
ਹੁਣ ਦੋਨੇ ਤਾਂ ਚੱਲਦੇ ਆ, ਮੈਂ ਡਰ ਚਲਾ ਫਿਰ।
ਆ ਜਾ ਆ ਜਾ। ਡਰ ਤੂੰ ਓਏ ਜੋ ਡਰਦਾ ਕਿਉਂ ਆ?
ਹੁਣ ਹੋਰ ਨਚਰੇ ਨਾ ਹੋਏ ਕਿਤੇ।
ਐ ਨਹੀਂ ਹੁੰਦਾ ਹੁੰਦਾ ਕੁਛ।
ਕੱਲੀ ਆ ਉਹ ਹਜੇ ਹੈ ਨਹੀਂ ਘਰੇ, ਕੱਲੀ ਐ ਕੱਲੀ ਐ।
ਹੈਂ? ਨਹੀਂ ਜਮਾ।
ਲੈ ਉਹ ਬੈਠੀ ਆ ਉਹ ਦੇ।
ਚੱਲ ਫਿਰ ਖੋਲ ਫਿਰ ਮਾੜਾ ਜਿਹਾ ਬਾਹਰ ਫਿਰ।
ਆ ਜਾ ਆ ਜਾ।
ਚੱਲ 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 ਨਾ ਹੁਣ ਬਾਹਲਾ ਚੱਲ। ਚੱਲ।
ਤੂੰ ਚੱਲ ਮੂਹਰੇ ਓਏ।
ਤੂੰ ਚੱਲਾ ਨਾ ਤੂੰ।
ਚੱਲ ਐਂ ਡਰਦਾ।
ਹੋਰ ਨਾ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਭਰਜਾਈ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਤੁਸੀਂ ਕਿਵੇਂ ਮਗਰ ਮੂਹਰੇ ਫਿਰਦੇ ਅੱਜ?
ਬਸ ਉਵੇਂ ਹੀ ਆ ਭਾਈ।
ਉਹ ਤਾਂ ਦੱਸ ਤੇਰੇ ਕੋਲੇ ਆ ਗਏ, ਹਾਲ ਚਾਲ ਪੁੱਛਣ ਆ ਗਏ ਭਰਜਾਈ।
ਕਿਉਂ, ਕਾਹਦੇ ਵਾਸਤੇ?
ਚੱਲ ਤੂੰ ਬਹਿ ਬਹਿ ਕੇ ਦੱਸ ਤੈਨੂੰ ਗੱਲਬਾਤ।
ਬਸ ਉਵੇਂ ਹੀ ਆ ਭਾਈ।
ਇੱਧਰ ਕਿੱਧਰ ਬਹਿੰਦੇ ਆ ਨਾ ਤੂੰ?
ਬਾਈ ਭਾਈ
ਬਸ ਐਂ ਬਹਿ।
ਬਾਈ ਬਾਈ
ਉਹ ਤਾਂ ਮਸ਼ੀਨ ਤੇ ਗਿਆ ਹੈ ਕਿਉਂ?
ਅੱਛਾ, ਮਸ਼ੀਨ ਦੇ ਜਾ ਭਾਈ ਬਾਈ ਤੋਲੀ ਆ ਜੀ ਤਾਂ ਹੁਣ ਮੈਂ ਕਿਹਾ ਚੱਲ ਜਾ ਆਉਣਾ ਮਾਰਿਆ ਹੁਣ ਜਿਹੜਾ ਵਿੱਚ।
ਹਾਂ, ਉਹ ਤਾਂ ਹੈ ਹੀ ਨਹੀਂਗਾ, ਫਿਰ ਮਸ਼ੀਨ ਤੇ ਗਿਆ ਹੋਇਆ।
ਅੱਛਾ ਫਿਰ ਤਾਂ
ਹਾਂ,
ਚਿੱਟਾ ਹੀ
ਅੱਛਾ।
ਤਾਂ ਕੀ ਕਰੀ ਜਾਣਾ, ਮਰਨੇ ਮੇਰਾ ਗੈਸ ਬੰਦ ਹੋ ਜੂ।
ਪਰ ਕੰਮ ਤਾਂ ਬੜਿਆ ਪਿਆ, ਤੈਨੂੰ ਕਿਹਾ ਸੀ ਨਾ ਕੱਲੀ ਹੁੰਦੀ ਆ ਘਰੇ।
ਤੇ ਖਸਮ ਕੀ ਕੁਛ ਕਰਦੇ ਫਿਰਦੇ ਕਿਹੜਾ ਬੈਠਿਆ
ਕੋਈ ਮਾੜੀ ਤਾਰ ਫਿਰ ਚੱਲ
ਹੋਰ ਉਹ ਕੁਛ ਨਹੀਂ, ਇਹ ਤਾਂ ਭਰਜਾਈ ਐ ਕਹਿੰਦੀ ਸੀ ਤੈਨੂੰ ਵੀ ਤੂੰ ਹਨਾ, ਤੈਨੂੰ ਜੇ ਕੋਈ ਹਨਾ ਕਿਸੇ ਚੀਜ਼ ਦੀ ਲੋੜ ਹੁੰਦੀ ਐ, ਕਿਸੇ ਪੈਸੇ ਟਕੇ ਦੀ ਜਾਂ ਕਿਸੇ ਦੀ ਸ- ਸੌਦੇ ਸੁੱਦੇ ਸਿੱਧੇ ਦੀ, ਬੇਝਿਜਕ ਹੋ ਕੇ ਹੈਗਾ ਦਿਓਰ ਤੇਰਾ, ਕਹਿ ਦੀ
ਨਾ, ਕੀ ਲੂਣੀਆਂ ਲੈਂਦੇ ਫਿਰਦੇ ਆ ਮੈਂ ਤੁਸੀਂ? ਹਾਂ ਹਾਂ ਹਾਂ, ਹੂੰ ਹੂੰ
ਦੱਸ ਦਿਆ ਕਰ ਮੇਰਾ ਭਾਬੀ।
ਕਾਹਦੇ ਵਾਸਤੇ, ਕਾਹਦੇ ਵਾਸਤੇ?
ਹੈ। ਆਹ ਵੈਸੀ ਹੈਲਪ ਕਰ ਦੇਂਗੇ ਤੇਰੀ, ਫਿਰ ਵੀ ਦਿਓਰ ਆ ਤੇਰਾ, ਮਤਲਬ ਉਹ ਹੈਗਾ, ਉਹ ਕਿਤੇ ਗਿਆ ਹੋਇਆ, ਉਹ ਮੈਨੂੰ ਕਹਿ ਕੇ ਗਿਆ ਸੀ।
ਹੂੰ, ਮਰਨ ਜੋਗਰਾ ਤੇਰਾ ਭਾਈ ਹੈਗਾ ਗਾ ਚੰਗਾ ਭਲਾ, ਮੈਨੂੰ ਸੌਦੇ ਲਿਆ ਕੇ ਦੇਣ ਵਾਲਾ।
ਮੈਂ ਉਹ ਤੈਨੂੰ ਦੱਸਿਆ, ਮੈਨੂੰ ਕਹਿ ਦਿੰਦਾ ਵੀ ਚੱਲ ਭਰਜਾਈ ਤੇਰੀ ਧਿਆਨ ਰੱਖਿਆ ਕਰ, ਮੈਂ ਤਾਂ ਤਾਂ ਆਇਆ ਸੀਗਾ।
ਤਾਂ ਮੈਨੂੰ ਤਾਂ ਦੱਸਿਆ ਨੀ ਉਹਨੇ, ਕੱਲ ਗੱਲ ਕਰਕੇ ਹਟਿਆ। ਤੂੰ ਨਾ ਮੈਨੂੰ ਗੱਲਾਂ ਚਲਾਉਣ ਦੀ ਕੋਸ਼ਿਸ਼ ਘੱਟ ਕਰ, ਆਪਦਾ ਰਾਹ ਮੱਲ, ਵਧੀਆ ਰਹੇਗਾ।
ਸੋਹਣੀ ਵਾਲੀ ਲਾ ਜੀ ਭਾਬੀ।
ਰਾਹ ਨੀ ਰਾਹ ਤੈਨੂੰ ਐ ਕਹਿੰਦਾ ਸੀਗਾ ਭਰਜਾਈ।
ਇਹ ਗੱਲ ਆ।
ਨਾ ਮੈਨੂੰ ਸੋਹਣੀ ਕਹਿੰਦਾ, ਤੇਰੀ ਮਾਂ ਘੱਟ ਸੋਹਣੀ ਆ, ਮਰਨ ਜੋਗਰਿਆ।
ਹਾਂ ਨਾ ਉਹ ਤਾਂ ਚੱਲ ਆਪਦੀ ਥਾਂ ਰਹੀ ਆ, ਭਾਬੀ ਆਪਦੀ ਥਾਂ ਰਹੀ, ਮਾਂ ਆਪਦੀ।
ਉਹ ਚਿਮਟਾ ਦਿੱਤਾ ਕਰ ਲੈਂਦੇ ਕਬੀਰ ਤੁਹਾਡੀ ਜੀਭ ਤੇ ਲਾਉਂ ਜਿਹੜਾ ਤੁਸੀਂ ਸੋਹਣੀ ਸੋਹਣੀ ਕਰਦੇ ਹੋ ਮੈਨੂੰ।
ਹਾਂ
ਨਾ ਭਰਜਾਈ ਹੈਗਾ ਚੌਂਟਾ ਤਾਂ ਚੌਂਟਾ ਦਿੱਤਾ ਕਰ, ਗੱਲ ਤਾਂ ਸੁਣ ਲੈ, ਗਰਮ ਕਾਹਨੂੰ ਹੁੰਨੀ ਆ?
ਆ ਆ ਤਾਂ ਜਾਨੂੰ ਫੜਦਾ ਨਾ ਓਏ, ਫੜਦਾ ਨਾ।
ਹਾਂ
ਐ ਤਾਂ ਊਂ ਤੂੰ ਤਾਂ
ਇਹ ਤਾਂ ਗਰਮੀ ਇੰਨੀ ਡਿੱਗਦੇ ਤਾਂ ਤੂੰ ਗਰਮ।
ਚੱਲ ਤੁਸੀਂ ਗੱਲ ਦੱਸੋ,
ਬਾਹਲੀ ਆ ਹੋ
ਗੱਲ ਤਾਂ ਤੈਨੂੰ ਐ ਕਹਿਣਾ ਸੀ ਭਰਜਾਈ, ਜਿਹੜਾ ਕੁੱਦਰ ਹੈ ਉਹ ਤੈਨੂੰ ਹਨਾ ਸਮਾਨ ਦਵਾਉਂਦਾ ਹੁੰਦਾ ਹਨਾ
ਸਿੱਧੀ ਗੱਲ ਦੱਸੋ ਕੀ ਕਹਿੰਦੇ। ਹਾਂ ਹਾਂ
ਹਾਂ
ਹਾਂ ਹਾਂ ਹੈ ਕੀ
ਦੁਕਾਨ ਤੋਂ ਹਨਾ, ਉਹ ਚਿੱਟੇ
ਹਾਂ ਉਹੀ
ਕੀ
ਉਹ ਤੈਨੂੰ ਸਮਾਨ ਦਵਾਉਂਦਾ ਹੁੰਦਾਗਾ ਸੌਦਾ ਸੁੱਦਾ
ਤਾਂ ਮੈਂ ਕਹੀ ਜਾਂਦਾ। ਹਾਂ
ਹਾਂ ਹਾਂ
ਦੁਕਾਨ ਤੋਂ, ਵੀ ਅਸੀਂ ਵੀ ਦਵਾ ਦਿਆ ਕਰਾਂਗੇ, ਕਰ ਦਿਆ ਕਰਾਂਗੇ ਹੈਲਪ ਤੇਰੀ।
ਨਾ
ਉਹ ਚਾਚਾ ਕਹਿੰਦਾ ਸੀਗਾ ਸਾਡਾ, ਕਹਿੰਦਾ ਵੀ ਕੋਈ ਪੈਸੇ ਟਕੇ ਦੀ ਲੋੜ ਹੁੰਦੀ ਐ ਖੇਤ ਖੂਤ ਆ ਜੀ, ਫਿਰ ਤੂੰ ਮਾਰ ਜੀ ਕਿਹੜਾ ਪੈਸੇ ਟਕਾ ਲੈ ਆਈ ਖੇਤ ਬਹਾਨੇ ਨਾਲ, ਨਾਲੇ ਸਾਡਾ ਮਨੋਰੰਜਨ ਹੋ ਜੂ ਹਨਾ।
ਨਾ ਹਮ,
ਹਾਂ
ਹਮ,
ਕੱਪੜੇ ਕੱਪੜੇ ਦੀ ਲੋੜ ਪਈ ਉੱਥੋਂ ਦੁਕਾਨ ਤੇ ਜਦੋਂ ਮਰਜੀ ਆਪਣਾ।
ਕੱਪੜਾ ਲੀੜਾ ਹਾਂ ਜਿੰਨਾ ਮਰਜੀ ਆ, ਦੇਖ ਬੈਠਾ ਗਾ, ਚਿੱਟੇ ਨੂੰ ਪੁੱਛ ਲੈ ਆਪਣੇ ਯਾਰ।
ਮਾਂ ਤੂੰ ਭਾਬੀ ਟੈਨਸ਼ਨ ਹੀ ਨਾ ਲੈ ਵੀ ਬਾਈ ਦਿਆ ਹੋਇਆ
ਨਾ ਆਹ ਤੁਸੀਂ ਘੁੱਦਰ ਵਾਲੀ ਕਿਹੜੀ ਗੱਲ ਕਰਦੇ ਹੋ? ਉਹ ਤਾਂ ਅਸੀਂ ਧਾਰੇ ਪੈਸੇ ਲੈਤੇ ਸੀ, ਉਹ ਤਾਂ ਤਾਂ ਸੌਦੇ ਦਵਾਏ। ਤੂੰ ਮਰਨ ਜੋਗਰਾ, ਨਾਲੇ ਚਾਰ ਸਵੇਰੇ ਫਿਰਦਾ ਰਹਿਣਾ ਮਗਰ ਪੂਸ ਮਾਰਦਾ, ਤੇ ਉਹਦੇ ਦੀ ਉਹਦੇ ਤੂੰ ਮੇਰੇ ਕੰਨੀ ਅੱਖਾਂ ਕੱਢੀ ਗਿਆ, ਦੁਕਾਨ ਤੇ ਖੜੀ ਕਰਨੀ।
ਨਾ ਭਾਬੀ। ਜੇ ਭਾਬੀ ਸੋਹਣੀ ਲੱਗਦੀ ਤਾਂ ਹੀ ਕਰਦਾ।
ਸਾਲਾ ਸੋਹਣੀ ਲੱਗਦਾ, ਨਾਸਾਂ ਤੇ ਮਾਰੂ ਚਿਮਟਾ ਮੈਂ ਕਬੀਰ ਦਾ ਕਿਵੇਂ ਬੋਲਦਾਗਾ।
ਹਾਂ ਹੋਰ ਨਾ ਨਾ ਐ ਭਾਬੀ ਦੇ ਤੂੰ ਤਾਂ ਬੜਾ ਆਇਆ ਤਾਂ ਨਹੀਂ ਹੋਈ।
ਮੇਰੀ ਗੱਲ ਸੁਣੋ ਵੇ, ਤੁਸੀਂ ਦੋਨੇ ਜਾਣੇ ਕੰਨ ਖੋਲ ਕੇ ਚਾਹ ਪੀਣੀ ਆ ਤਾਂ ਪੀਓ, ਨਹੀਂ ਆਪਦਾ ਰਾਹ ਮੱਲੋ, ਠੀਕ ਆ? ਜਾਓ।
ਭਰਜਾਈ ਕਿਉਂ ਗਰਮ ਹੁੰਨੀ ਆ? ਉਹਦਾ ਚਾਚਾ ਕਹਿੰਦਾ ਸੀ ਸਾਡਾ ਸਾਨੂੰ, ਕਹਿੰਦਾ ਜਾ ਆਓ, ਕਹਿੰਦਾ ਪਾਲੋ ਕੋਲੇ।
ਆਹ ਯਾਰ ਹੋਰ।
ਕਹਿੰਦਾ ਜੇ ਉਹਨੂੰ ਪੈਸੇ ਟਕੇ ਦੀ ਲੋੜ ਹੁੰਦੀ, ਉਹਦੇ ਕੋਲੇ ਵਾਧੂ ਪੈਸਾ, ਰਿਪੋਰਟ ਵਾਧੂ ਆ ਉਹਦੇ ਕੋਲੇ।
ਹੋਰ।
ਤੁਸੀਂ ਚਾਹ ਪੀਣੀ ਨਹੀਂ ਨਾ?
ਹਾਂ, ਚਾਹ ਤਾਂ ਕੋਈ ਨਾ ਚਾਹਤੇ ਹੀ ਤਾਂ।
ਕੋਈ ਨਾ, ਮੈਂ ਆ ਜਾਊਂ। ਤੁਸੀਂ ਜਾਓ, ਮੇਰੇ ਕੋਲ ਬਾਹਲੇ ਨਾ ਜੜਾਂਗੇ ਨਾ ਛੱਡੋ, ਤੁਸੀਂ ਜਾਓ, ਮੈਂ ਆਉਣੀ ਆ।
ਚਲ ਠੀਕ ਆ ਭਾਬੀ।
ਚੱਲ ਸੋਚ ਲਈ ਭਰਜਾਈ, ਆ ਜੀ, ਡੀਕਾਂਗੇ ਤੈਨੂੰ ਅਸੀਂ।
ਹਾਂ, ਦੇਖ ਲੈ ਭਾਬੀ ਬਣ ਕੇ ਹੈਂ, ਫਿਰ ਵੀ ਤੇਰਾ ਦਿਓਰ ਆ।
ਆ ਜਾ ਲੈ। ਉਹ ਚਿੱਟੇ ਚਿੱਟੇ, ਮੈਨੂੰ ਤਾਂ ਹੈਗੀ ਤਾਂ ਹਨਾ ਪੂਰੀ ਹੋਆ ਪੂਰੀ ਆ, ਆਕੜ ਕੰਨੀ ਪੂਰੀ ਆ ਹਨਾ।
ਹੂੰ। ਚੱਲ ਆਊ। ਨਹੀਂ, ਗੱਲ ਤਾਂ ਉਹਦੇ ਦਿਲ ਲੱਗ ਹੀ ਜਾਊ ਤਾਂ ਸੀ ਤੇ ਤੇ ਬਹਾਨੇ ਆਊ, ਬਹਾਨੇ ਹੁਣ ਸਿੱਧਾ ਤਾਂ ਨਹੀਂ ਕਹਿ ਸਕਦੀ ਉਹ।
ਮੈਨੂੰ ਤਾਂ ਇਹ ਦਿਮਾਗ ਤੇ ਮੰਨਣੀ ਨਹੀਂ ਤਾਂ ਛੇਤੀ ਮੰਨ ਗਈ ਉਹ ਤਾਂ।
ਹੋਰ ਸਿੱਧਾ ਤਾਂ ਨਹੀਂ ਮੰਨ।
ਥੋੜੀ ਜਿਹੀ ਹੈਗੀ ਤਾਂ ਹੋਵਾਗੀ ਆਕੜ ਕੰਨੀ ਜੀ, ਪਰ ਕਰ ਲਾਂਗੇ ਹਿਸਾਬ ਚ।
ਹਾਂ, ਇਹ ਤਾਂ ਹੈਗੀ ਆ। ਕੋਈ ਨਾ, ਲੋਟ ਆਜੂ।
ਲੈ ਦੇਖ ਲਾ, ਇਹਨਾਂ ਨੇ ਕੰਜਰਾਂ ਨੇ ਕੀ ਸ਼ਰਮ ਲਈ, ਮਰ ਜਾਣੇ ਨਾ ਹੁਣ ਤਾਂ ਆ ਕੇ ਬਹਿ ਗਏ, ਕਿੱਧਰ ਬਹਿ ਗਏ, ਕਿੱਧਰ ਬਹਿ ਗਏ। ਇਹਨਾਂ ਨੂੰ ਤਾਂ ਸਭ ਕੁਝ ਸਿਖਾਉਣਾ ਹੀ ਪਊਗਾ। ਇਹ ਐਂ ਤਾਂ ਹੀ ਠੀਕ ਆਉਂਦੇ ਹੈਗੇ। ਇਹ ਤਾਂ ਮੇਰੇ ਸਾਰੇ ਪਿੰਡ 'ਚ ਬੇਇੱਜ਼ਤੀ ਕਰਦੇ ਤੁਰੇ ਫਿਰਦੇ ਨੇ। ਘੁੱਦਰ ਨੂੰ ਲਾਉਣੀ ਆ ਫੋਨ ਮੈਂ, ਉਹਨੂੰ ਸਾਦੀਆਂ, ਫਿਰ ਆਪੇ ਆਊਗਾ ਖੇਤ। ਇਹਨਾਂ ਨੂੰ ਤਾਂ ਐ ਹੋ ਗਿਆ ਵੀ ਭਾਬੀ ਨੇ ਕਿਹੜਾ ਆਉਣਾਗਾ ਹਨਾ। ਸਮਾਰ ਕੇ ਕੰਜਰ ਜਿਹੜਾ ਹੈ ਜਦ ਇਹਨਾਂ ਦਾ ਚਾਚਾ ਚਾਚਾ ਲਾਈ ਜਾਈ ਤਾਂ ਉਹਦੀ ਸਮਾਰ ਕੇ ਪੁੱਤੀ ਪੱਤੀ ਕਰਕੇ ਆਉਂ ਮੈਂ। ਇਹਨੂੰ ਨਾ ਵੀਹ ਵਾਰੀ ਕਹਿਤਾ ਮੈਂ ਕਿਹਾ ਜਿੰਦਾ ਜਿਹਾ ਠੀਕ ਕਰਕੇ ਲਿਆ ਦੇ, ਨਵਾਂ ਨਹੀਂ ਲਿਆ ਕੇ ਦੇ ਸਕਦਾ।